Panj Pani Tv ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਫੇਸ ਤਿੰਨ ਦੇ ਵਿੱਚ। ਇੱਥੇ ਇੱਕ ਕੈਂਪ ਲਗਾਇਆ ਗਿਆ, ਇੱਕ ਸਰਵੇ ਕੀਤਾ ਜਾਣਾਗਾ। ਜਿਹੜੇ ਬਠ- ਬਠਿੰਡਾ ਦੇ ਵਿੱਚ ਈ ਰਿਕਸ਼ਾ ਚੱਲਦੇ ਆ ਜਾਂ ਆਟੋ ਚਾਲਕ ਨੇਗੇ, ਉਹਨਾਂ ਦਾ ਇੱਕ ਰਜਿਸਟ੍ਰੇਸ਼ਨ ਹੋਣਾ ਪ੍ਰਸ਼ਾਸਨ ਵੱਲੋਂ ਕਰਾਇਆ ਜਾ ਰਿਹਾ, ਕਿਉਂਕਿ ਬਠਿੰਡਾ ਦੇ ਵਿੱਚ ਲਗਭਗ ਪੰਜ ਹਜ਼ਾਰ ਈ ਰਿਕਸ਼ਾ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਕਿ ਕ੍ਰਾਈਮ ਦੇ ਵਿੱਚ ਕ੍ਰਾਈਮ ਦੀ ਨੀਅਤ ਨਾਲ ਇਸ ਧੰਦੇ 'ਚ ਵੜੇ ਨੇ, ਇਸ ਕੰਮ 'ਚ ਵੜੇ ਆ। ਜਿਹੜੇ ਸਵਾਰੀਆਂ ਹੁੰਦੀਆਂ, ਖਾਸ ਕਰਕੇ ਰਾਤ ਦੇ ਸਮੇਂ, ਉਹਨਾਂ ਨੂੰ ਲੁੱਟ ਲੈਂਦੇ ਨੇ। ਦੂਜਾ, ਇਹਨਾਂ ਦੀ ਪਛਾਣ ਨਹੀਂ ਹੋ ਪਾਉਂਦੀ, ਤਾਂ ਇਹਨਾਂ ਦੀ ਇੱਕ ਪਛਾਣ ਕਰਨ ਕਰਕੇ ਡਾਕੂਮੈਂਟ ਇਹਨਾਂ ਦੇ ਪੂਰੇ ਹੋਣ ਅਤੇ ਇੱਕ ਔਨਲਾਈਨ ਇਹਨਾਂ ਦਾ ਰਿਕਾਰਡ ਚੜ੍ਹ ਜੂਗਾ। ਉਸ ਤੋਂ ਬਾਅਦ ਜਿਹੜਾ ਕਿ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਵਗੈਰਾ ਹੋਣਗੇ, ਉਹਨਾਂ 'ਤੇ ਠੱਲ੍ਹ ਪੈ ਜੂਗੀ। ਤਾਂ ਅੱਜ ਪ੍ਰਸ਼ਾਸਨ ਵੱਲੋਂ ਇਹ ਕੈਂਪ ਲਗਾਇਆ। ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਅਧਿਕਾਰੀ ਨੇ ਨਗਰ ਨਿਗਮ ਦੇ ਇੱਥੇ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਇਹ ਕੀਤਾ ਜਾ ਰਿਹਾ, ਅਤੇ ਨਾਲ ਹੀ ਜਿਹੜੇ ਇੱਥੇ ਆਟੋ ਚਾਲਕ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਫਰਕ ਪਊ ਇਸ ਚੀਜ਼ ਨਾਲ, ਕੀ ਫਾਇਦਾ ਹੈ।
ਹਾਂਜੀ, ਨਾਮ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਸਾਹਿਲ ਜੀ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਤੁਸੀਂ ਇਹ ਕੈਂਪ ਲੱਗਿਆ ਹੈਗਾ, ਕਿੰਨੇ ਕੁ ਆਟੋ, ਕਿੰਨੇ ਦਿਨ ਚੱਲਣਾ ਤੇ ਕਿੰਨੇ ਕੁ ਆਟੋ ਚੈੱਕ ਕਰ ਚੁੱਕੇ ਹੋ?
ਕਾਹਦਾ ਕੈਂਪ ਲਾਇਆ ਜੀ?
ਦੇਖੋ ਜੀ, ਜਿਹੜਾ ਇਹ ਅਸੀਂ ਕੈਂਪ ਲਾਇਆ ਜੀ, ਇਹ ਜ਼ਿਆਦਾਤਰ ਕੀ ਹੈ ਜੀ, ਈ ਰਿਕਸ਼ਾ ਤੇ ਜਿਹੜੇ ਡੀਜ਼ਲ ਵਾਲੇ ਆਟੋ ਰਿਕਸ਼ਾ ਚੱਲ ਰਹੇ ਜੀ, ਉਹਨਾਂ ਦਾ ਸਰਵੇ ਕਰਨ ਵਾਸਤੇ ਵੀ ਸ਼ਹਿਰ ਦੇ ਵਿੱਚ ਟੋਟਲ ਕਿੰਨੇ ਆਟੋ ਤੇ ਈ ਰਿਕਸ਼ਾ ਹਨ, ਉਹਦਾ ਸਾਰਿਆਂ ਦਾ ਸਰਵੇ ਹੋਣਾ ਜੀ। ਇਹ ਸਰਵੇ ਵਾਸਤੇ ਕੀ ਸਾਡੇ ਮਾਣਯੋਗ ਡੀਸੀ ਸਾਹਿਬ ਤੇ ਕਮਿਸ਼ਨਰ ਮੈਡਮ ਸਾਡੇ, ਉਹਨਾਂ ਦੇ ਹੁਕਮ ਹੋਏ ਸੀ ਵੀ ਜਿੰਨੇ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਹੋ ਰਹੇ ਆ, ਉਹਨਾਂ ਦੇ ਤੁਸੀਂ ਸਰਵੇ ਕਰਕੇ ਦਿਓ।
ਕਾਰਨ ਕੀ ਮੰਨਦੇ ਹੋ, ਕਿਉਂ ਇਸ ਤਰ੍ਹਾਂ ਦਾ?
ਦੇਖੋ ਜੀ, ਇੱਕ ਤਾਂ ਆਪਾਂ ਦੇਖਾਂਗੇ ਸ਼ਹਿਰ ਵਿੱਚ ਈ ਰਿਕਸ਼ਾ ਤੇ ਆਟੋ ਰਿਕਸ਼ਾ ਕੋਈ ਜ਼ਿਆਦਾ ਹੋ ਗਏ ਜੀ। ਦੂਜੇ ਕੀ ਹੈ ਜੀ, ਕੁਝ ਸ਼ਰਾਰਤੀ ਅਨਸਰ ਇਹਨਾਂ ਦੇ ਵਿੱਚ ਇਹੋ ਜਿਹੇ ਆ ਗਏ ਜੀ, ਜਿਹੜੇ ਰਾਤ ਨੂੰ ਆਪਾਂ ਦੇਖਦੇ ਹਾਂ ਵੀ ਕੋਈ ਵਾਰਦਾਤਾਂ ਹੋ ਰਹੀਆਂ, ਲੁੱਟ ਖੋਹ ਹੋ ਰਹੀਆਂ, ਉਹ ਵੀ ਇਸੀ ਚੀਜ਼ ਦਾ ਸਹਾਰਾ ਲੈਣ ਲੱਗ ਗਏ ਜੀ। ਦੇਖੋ, ਸਾਰੇ ਆਟੋ ਵਾਲੇ ਮਾੜੇ ਨਹੀਂ ਹੁੰਦੇ, ਪਰ ਜੇ ਇੱਕ ਬੰਦਾ ਵਿੱਚ ਆ ਜੇ ਤਾਂ ਉਹ ਸਾਰਿਆਂ ਦੇ ਵਿੱਚ ਹੀ ਸ਼ਾਮਲ ਹੋ ਜਾਂਦਾ ਜੀ। ਤਾਂ ਕਰਕੇ ਸਰਵੇ ਕਰਨ ਦੀ ਇੱਕ ਇਹ ਵੀ ਜ਼ਰੂਰਤ ਪਈ ਹੈ। ਇੱਕ ਇਹ ਹੈ ਜੀ, ਜਿੰਨੇ ਕੋਈ ਡੀਜ਼ਲ ਵਾਲੇ ਕੋਈ ਚੱਲ ਰਹੇ ਜੀ ਜਾਂ ਜਿਨ੍ਹਾਂ ਦੀ ਬੁਨਿਆਦ ਕੋਈ ਖਤਮ ਹੋ ਚੁੱਕੀ ਹੈ, ਉਹ ਵੀ ਸਾਡੇ ਧਿਆਨ ਦੇ ਵਿੱਚ ਆ ਜਾਊ ਪ੍ਰਸ਼ਾਸਨ ਦੇ ਵੀ ਇੰਨੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਜੀ, ਉਹਨਾਂ ਦੇ ਕਾਗਜ਼ ਪੱਤਰ ਪੂਰੇ ਜੀ, ਬਾਕੀ ਜਿਹੜੇ ਹੈਗੇ ਆ ਜਿਨ੍ਹਾਂ ਦੇ ਕੋਈ ਆਪਾਂ ਕਹਿੰਦੇ ਬੁਨਿਆਦ ਹੁੰਦੀ ਉਹ ਖਤਮ ਹੋ ਚੁੱਕੀ ਹੈ। ਸੈਕਿੰਡ ਕੀ ਹੈ ਜੀ, ਜਿਨ੍ਹਾਂ ਦੇ ਕੋਈ ਲਾਇਸੈਂਸ ਵੀ ਆਪਾਂ ਦੇਖਾਂਗੇ ਵੀ ਕਈ ਇਹੋ ਜਿਹੇ ਬੰਦੇ ਵੀ ਹੋਣਗੇ ਸਰਵੇ ਦੇ ਵਿੱਚ ਜਿਨ੍ਹਾਂ ਦੇ ਹਜੇ ਲਾਇਸੈਂਸ ਵੀ ਪ੍ਰੋਪਰ ਖਤਮ ਹੋ ਚੁੱਕੇ, ਉਹ ਵੀ ਹਜੇ ਚਲਾ ਰਹੇ ਆ।
ਕੋਆਪਰੇਟ ਕਰ ਰਹੇ ਨੇਗੇ?
ਸਰ, ਸਾਰੇ ਸਾਡੇ ਨਾਲ ਜਿੰਨੇ ਵੀ ਹੈਗੇ ਜੀ ਯੂਨੀਅਨ ਵਾਲੇ ਆਟੋ ਵਾਲੇ ਬਹੁਤ ਵ- ਵਧੀਆ ਸਾਡੇ ਨਾਲ ਕੋਆਪਰੇਟ ਕਰ ਰਹੇ ਜੀ, ਆਪਦੇ ਸਮੇਂ ਸਿਰ ਆ ਜਾਂਦੇ ਜੀ। ਜਿਵੇਂ ਜਿਵੇਂ ਮੰਨ ਲਓ ਕਿਸੇ ਦਾ ਹੋ ਜਾਂਦਾ, ਉਹ ਅੱਗੇ ਵੀ ਦੱਸੀ ਜਾਂਦਾ ਬੰਦਿਆਂ ਨੂੰ ਵੀ ਕਰਾ ਲਿਓ।
ਰਜਿਸਟਰਡ ਹੋਣ ਤੋਂ ਬਾਅਦ ਮੰਨ ਲਓ ਕੋਈ ਵਾਰਦਾਤ ਹੋਈ ਹੈ, ਕੋਈ ਟਰੇਸ ਹੋ ਜਲਦੀ ਹੋਇਆ?
ਹਾਂਜੀ ਹਾਂਜੀ ਸਰ, ਉਹ ਅੱਗੇ ਦੀ ਅੱਗੇ ਜਿਵੇਂ ਮੰਨ ਲਓ ਆਪਾਂ ਸਰਵੇ ਜਦੋਂ ਪੂਰਾ ਕੰਪਲੀਟ ਹੋ ਗਿਆ ਜੀ, ਉਸ ਤੋਂ ਬਾਅਦ ਹੀ ਅੱਗੇ ਜਿਵੇਂ ਵੀ ਕੋਈ ਫੈਸਲਾ ਲਿੱਤਾ ਜਾਊਗਾ, ਉਹਦੇ ਵਿੱਚ ਇਹ ਪਤਾ ਲੱਗ ਜਾਊਗਾ ਵੀ ਉਹਨਾਂ ਦੇ ਅੱਗੇ ਸਟਿੱਕਰ ਵਗੈਰਾ ਵੀ ਸ਼ਾਇਦ ਸਕੈਨਰ ਲੱਗ ਜਾਣ, ਜਿਹਦੇ 'ਚ ਕਿ ਆਮ ਪਬਲਿਕ ਵੀ ਉਹਨਾਂ ਨੂੰ ਚੈੱਕ ਕਰ ਸਕੇ।
ਕੀ ਹੋ ਰਿਹਾ ਰਜਿਸਟ੍ਰੇਸ਼ਨ ਕਾਹਦੀ ਹੋ ਰਹੀ ਹੈ?
ਸਰ, ਇੱਥੇ ਜਿੰਨੇ ਵੀ ਮਤਲਬ ਕਿ ਆਟੋ ਰਿਕਸ਼ਾ ਵਗੈਰਾ ਚੱਲ ਰਹੇ ਨੇ, ਇਹਨਾਂ ਦੇ ਸਾਰੇ ਕਾਗਜ਼ਾਂ ਜਿੰਨੇ ਵੀ ਫਾਰਮ ਵਗੈਰਾ ਲਿੱਤੇ ਜਾਂਦੇ ਆ, ਆਧਾਰ ਕਾਰਡ, ਆਰ ਸੀ ਵਗੈਰਾ ਲਿੱਤੀ ਜਾ ਰਹੀ ਹੈ, ਡਰਾਈਵਿੰਗ ਲਾਇਸੈਂਸ, ਜੋ ਕਿ ਜਿੰਨਾ ਵੀ ਕ੍ਰਾਈਮ ਇੱਥੇ ਬਠਿੰਡਾ ਦੇ ਵਿੱਚ ਹੋ ਰਿਹਾ, ਇਹਨਾਂ ਨੂੰ ਰੋਕਣ ਵਾਸਤੇ, ਜੋ ਗਲਤ ਟਾਈਪ ਨਾਲ ਆਟੋ ਰਿਕਸ਼ਾ ਚਲਾ ਰਹੇ ਨੇ, ਉਸ ਸਾਰੇ ਕ੍ਰਾਈਮ ਨੂੰ ਰੋਕਣ ਵਾਸਤੇ ਇਹ ਕੈਂਪ ਲਗਾਇਆ ਜਾ ਰਿਹਾ।
ਮੰਨ ਲਓ ਇਸ ਤੋਂ ਬਾਅਦ ਕੋਈ ਕ੍ਰਾਈਮ ਹੁੰਦਾ ਹੈ ਜੇ ਰਜਿਸਟ੍ਰੇਸ਼ਨ ਹੋਣ ਤੋਂ ਬਾਅਦ, ਉਹ ਜਲਦੀ ਟਰੇਸ ਹੋਇਆ ਕਰੂਗਾ?
ਹਾਂ ਸਰ, ਕੋਸ਼ਿਸ਼ ਕਰਾਂਗੇ ਵੀ ਇਹ ਜਲਦੀ ਟਰੇਸ ਹੋਵੇ।
ਕਿੰਨੇ ਕੁ ਹੁਣ ਤੱਕ ਹੋ ਚੁੱਕਿਆ ਹੁੰਦੀ ਆਨਲਾਈਨ?
ਨੀਅਰ ਅਬਾਊਟ ਥਾਊਜ਼ੈਂਡ ਹੋ ਚੁੱਕਿਆ।
ਆਪਣੇ ਬਠਿੰਡਾ ਲੋਕਲ ਵਿੱਚ ਘੱਟੋ ਘੱਟ ਪੰਜ ਹਜ਼ਾਰ ਆਟੋ ਚੱਲ ਰਿਹਾ।
ਇਹ ਜਿਹੜਾ ਕੈਂਪ ਆ ਕਦੋਂ ਤੱਕ ਚੱਲਣਾ ਹੈ?
ਸਿਰਫ ਫਿਫਟੀਨ ਡੇਜ਼ ਦਾ ਹੈਗਾ। ਹਾਂਜੀ।
ਤਾਂ ਪੰਦਰਾਂ ਦਿਨਾਂ ਦੇ ਇਸ ਕੈਂਪ ਦੇ ਵਿੱਚ ਜਿੰਨੇ ਵੀ ਆਟੋ ਚਾਲਕ ਬਠਿੰਡਾ 'ਚ ਲਗਭਗ ਪੰਜ ਹਜ਼ਾਰ ਆਟੋ ਨੇ, ਈ ਰਿਕਸ਼ਾ ਤੇ ਜਿਹੜੇ ਆਟੋ ਰਿਕਸ਼ਾ ਨੇ ਪੁਰਾਣੇ, ਉਹਨਾਂ ਨੂੰ ਮਿਲਾ ਕੇ ਇਹ ਸਾਰਿਆਂ ਦੀ ਰਜਿਸਟ੍ਰੇਸ਼ਨ ਔਨਲਾਈਨ ਚੜ੍ਹ ਜਾਣੀ ਹੈ। ਜਿਹੜੇ ਕਿ ਸਹੀ ਹੋਣਗੇ, ਡਾਕੂਮੈਂਟ ਜਿਨ੍ਹਾਂ ਦੇ ਪੂਰੇ ਹੋਣਗੇ, ਉਹਨਾਂ ਨੂੰ ਤਾਂ ਇਹਦੇ ਵਿੱਚ ਔਨਲਾਈਨ ਦੇ ਵਿੱਚ ਐਂਟਰੀ ਹੋ ਜਾਊਗੀ। ਜਿਹੜੇ ਗਲਤ ਹੋਣਗੇ ਉਹ ਖੁਦ ਹੀ ਨਹੀਂ ਆਉਣਗੇ, ਤਾਂ ਇਸੇ ਆਟੋਮੈਟਿਕ ਲਿਸਟ ਤੋਂ ਬਾਹਰ ਹੋ ਜਾਣਾ। ਉਸ ਤੋਂ ਬਾਵਜੂਦ ਵੀ ਜੇ ਕੋਈ ਇਸ ਦੇ ਵਿੱਚ ਕੰਮ ਦੇ ਵਿੱਚ ਐਕਟਿਵ ਰਹਿੰਦਾ ਹੈ ਤਾਂ ਉਹ ਟਰੇਸ ਜਲਦੀ ਹੋ ਜਾਊ। ਆਪਾਂ ਗੱਲਬਾਤ ਕਰਦੇ ਹਾਂ ਹੁਣ ਜਿਹੜੇ ਇੱਥੇ ਆਟੋ ਚਾਲਕ ਜਿਹੜੇ ਕਰਵਾਉਣ ਆਏ ਆ ਰਜਿਸਟ੍ਰੇਸ਼ਨ। ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਸੁਸ਼ੀਲ ਭਟਨਾਗਰ।
ਅੱਜ ਇੱਥੇ ਕੈਂਪ ਲੱਗਿਆ, ਆਟੋ ਚਾਲਕਾਂ ਦੀ ਰਜਿਸਟ੍ਰੇਸ਼ਨ ਹੋ ਰਹੀ ਹੈ, ਕਿਵੇਂ ਲੱਗਦਾ, ਸਹੀ ਹੈ?
ਇਹ ਬਹੁਤ ਸਹੀ ਹੈ, ਬਿਲਕੁਲ ਸਹੀ ਹੈ। ਜਿਹੜਾ ਇਹ ਸਿਸਟਮ ਬਣਾਇਆ ਹੈ ਨਾ ਆਪਣੀ ਸਰਕਾਰ ਨੇ, ਬਹੁਤ ਸਹੀ ਬਣਾਇਆ ਸਿਸਟਮ ਇਹ।
ਕੀ ਕਾਰਨ ਹੈ ਵੀ ਕੀ ਫਾਇਦਾ ਉਹਦਾ?
ਇਹਦਾ ਫਾਇਦਾ ਇਹ ਹੈ ਕਿ ਜਿਹੜੇ ਆਟੋ ਚੱਲ ਰਹੇ ਹੈ ਨਾ, ਗਲਤ ਵੀ ਚੱਲ ਰਹੇ ਹੈ, ਸਹੀ ਵੀ ਚੱਲ ਰਹੇ ਹੈ। ਗਲਤ ਆਟੋ ਚੱਲ ਰਹੇ ਹੈ, ਜਿਵੇਂ ਕਿ ਕਿਰਾਏ ਤੇ ਲੈ ਲੈਂਦੇ ਹੈ, ਉਹ ਗਲਤ ਸਿਸਟਮ ਵਰਤਦੇ ਆਟੋ ਨਾਲ, ਲੂਟ ਮਾਰ ਹੋ ਗਈ, ਜੈਸੇ ਕਿ ਆ ਮੋਬਾਈਲ ਖੋਣਾ, ਪੈਸੇ ਖੋਣੇ ਜਾਂ ਕੁੱਟ ਕੁੱਟਮਾਰੀ ਕਰਨੀ। ਇਹ ਸਿਸਟਮ ਥੋੜਾ ਬੰਦ ਹੋ ਜਾਊਗਾ ਇਹਦੇ ਨਾਲ, ਅਗਰ ਇਹ ਚੱਲਦਾ ਰਹਾ ਸਿਸਟਮ ਜੋ।
ਰਜਿਸਟ੍ਰੇਸ਼ਨ 'ਚ ਹੁਣ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਮੰਗ ਰਹੇ ਆ?
ਮੈਨੂੰ ਮੈਨੂੰ ਮੰਗੇ ਸੀ ਇੱਕ ਤਾਂ ਆਰ ਸੀ, ਇੱਕ ਲਾਇਸੈਂਸ, ਆਧਾਰ ਕਾਰਡ, ਦੋ ਫੋਟੋਆਂ, ਇਹ ਹੋਣੀ ਜ਼ਰੂਰੀ ਹੈ। ਔਰ ਦੂਜੀ ਗੱਲ ਕਿ ਆਰ ਸੀ ਨਾਲ ਦਾ ਨੰਬਰ ਪਲੇਟ ਦਾ ਵੀ ਸਿਸਟਮ ਬਣ ਜਾਂਦਾ ਹੈ ਨਾ, ਵੀ ਉਹ 'ਚ ਨੰਬਰ ਪਲੇਟ ਦਾ ਨੰਬਰ ਹੁੰਦਾ ਹੈ, ਆਰ ਸੀ ਤਾਂ ਮੰਗਦੇ ਜੀ। ਆ ਬਾਕੀ ਆਧਾਰ ਕਾਰਡ ਹੈ, ਜਿੱਥੇ ਦਾ ਬੰਦਾ ਰਹਿਣ ਵਾਲਾ ਹੁੰਦਾ ਹੈ, ਠੀਕ ਹੈ, ਉੱਥੇ ਦਾ ਪੂਰਾ ਬਾਇਓ ਡਾਟਾ ਆ ਜਾਂਦਾ ਹੈ ਕਿ ਵੀ ਕਿੱਥੇ ਦਾ, ਮਤਲਬ ਕਿਹੜੇ ਏਰੀਏ 'ਚ ਰਹਿੰਦਾ ਹੈ। ਉਹ ਬੰਦਾ ਸਿਸਟਮ ਖਰਾਬ ਕਰਦਾ, ਉਹ ਛੇਤੀ ਫੜਾ ਜਾਂਦਾ ਹੈ। ਔਰ ਦੂਜਾ ਜਿਹੜਾ ਆਪਣਾ ਲਾਇਸੈਂਸ ਹੈ, ਜਦੋਂ ਆਪਾਂ ਆਪਾਂ ਗੱਡੀ ਚਲਾ ਰਹੇ ਹੈ ਜਾਂ ਕੋਈ ਐਕਸੀਡੈਂਟ ਟੱਕਰ ਲੱਗ ਜਾਂਦੀ ਹੈ, तो ਜੋ ਟ੍ਰੈਫਿਕ ਇੰਚਾਰਜ ਜਾਂ ਟ੍ਰੈਫਿਕ ਵਾਲੇ, ਉਹ ਦੋ ਹੀ ਚੀਜ਼ਾਂ ਪੁੱਛਦੇ ਹੈ, ਇੱਕ ਆਰ ਸੀ, ਇੱਕ ਲਾਇਸੈਂਸ। ਆਪਣੇ ਕੋਲ ਲਾਇਸੈਂਸ ਨਹੀਂ ਹੈ, ਆਪਾਂ ਦੋ ਨੰਬਰ 'ਚ ਆ ਜਾਂਦੇ ਫਿਰ।
ਵਧੀਆ ਕੰਮ ਹੋ ਰਿਹਾ ਹੈ।
ਕੰਮ ਬਹੁਤ ਅੱਛਾ ਹੋ ਰਿਹਾ ਜੀ, ਇਹ ਬਹੁਤ ਵਧੀਆ ਕੀਤਾ ਹੈ ਸਰਕਾਰ ਨੇ, ਕੰਮ ਬਹੁਤ ਚੰਗਾ ਕੀਤਾ ਹੈ। ਇਹਦੇ ਨਾਲ ਜਿਹੜਾ ਭ੍ਰਿਸ਼ਟਾਚਾਰ ਵੀ ਦੂਰ ਹੁੰਦੀ ਹੈ, ਦੂਜੇ ਜਿਹੜੇ ਕਾਰਨਾਮੇ ਜੋ ਹੋ ਰਹੇ ਹੈ, ਜਿਹੜੇ ਖਤਰਨਾਕ ਕਾਰਨਾਮੇ, ਇਹ ਵੀ ਦੂਰ ਹੋ ਜਾਏਗੇ। ਮੈਂ ਤਾਂ ਇਹ ਕਹਿੰਦਾ, ਜਿੰਨੇ ਵੀ ਆਟੋ ਵਾਲੇ ਹੈ, ਸਾਰਿਆਂ ਦੀ ਚੈਕਿੰਗ ਹੋਣੀ ਚਾਹੀਏ, ਨੰਬਰ ਪਲੇਟ ਹੋਣੀ ਜ਼ਰੂਰੀ ਹੈ। ਪਿੱਛੇ ਨੰਬਰ ਪਲੇਟ ਹੋਏਗੀ ਤਾਂ ਹੀ ਕੰਮ ਚੱਲੂਗਾ। ਕਈਆਂ ਦਾ ਨੰਬਰ ਪਲੇਟ ਨਹੀਂ, ਕਈਆਂ ਦੇ ਲਾਇਸੈਂਸ ਨਹੀਂ ਆ ਹੁਣ ਵੀ, ਔਰ ਕਈ ਸੋਲਾਂ ਸੋਲਾਂ ਸਾਲ ਦੇ ਮੁੰਡੇ ਆਟੋ ਚਲਾ ਰਹੇ ਹੈ। ਜੋ ਸੋਲਾਂ ਸਾਲ ਦੀ ਉਮਰ ਦੇ ਆਟੋ ਚਲਾ ਰਹੇ ਹੈ, ਉਹਨਾਂ ਦਾ ਨਾ ਉਹਨਾਂ ਉਹ 'ਚ ਵੀ ਕਾਰਵਾਈ ਹੋਣੀ ਚਾਹੀਦੀ।
ਵਧੀਆ ਬੋਲਿਆ।